ਯਾਰ ਮੈਂ ਲਾਇਆ ਬਈ, ਪਹਿਲਾਂ ਤਾਂ ਮੈਂ ਵੱਢੀ ਸੀ ਸੋਇਆਬੀਨ ਪਾਸ ਤੇ।
ਅੱਛਾ। ਅੱਛਾ।
ਠੀਕ ਹੈ।
ਹਾਂ।
ਉਦੋਂ ਬਾਅਦ ਸੋਇਆਬੀਨ ਵੱਢ ਕੇ ਚਲੇ ਗਏ ਅਸੀਂ।
ਮੂੰਗੀ ਨਹੀਂ ਚਲਾਈ? ਮੂੰਗੀ ਤੇ ਨਹੀਂ ਚਲਾਈ?
ਨਹੀਂ, ਮੂੰਗੀ ਤੇ ਨਹੀਂ ਮੈਂ ਗਿਆ ਸੀ।
ਹਾਂ।
ਸੋਇਆਬੀਨ ਵੱਢ ਕੇ ਉਦੋਂ ਬਾਅਦ ਚਲੇ ਗਏ ਮੱਕੀ ਤੇ। ਮੱਕੀ ਵਾਲਾ ਕੱਢ ਨਹੀਂ ਹੈਗਾ ਸੀ ਸਾਡੇ ਕੋਲੇ।
ਅੱਛਾ।
ਉਹ ਤਾਂ ਬਹਾਨਾ ਲਾ ਜਾਂਦਾ ਮੇਰਾ, ਫਿਰ ਮੈਂ ਚੱਲਾਂ ਸਿੰਧੂ ਲੈਣ ਤੇ ਜਾਂਦਾ ਠੇਕੇ ਤੇ।
ਨਾ ਨਾ ਨਾ, ਮੈਂ ਘਰ ਗੱਲ ਕਰਾ ਕੇ
ਉਹ ਆਂਦਾ ਮੇਰੀ
ਸਤਿ ਸ੍ਰੀ ਅਕਾਲ ਜੀ
ਜਾਣਾ ਕੋਈ ਚੀਜ਼
ਕੋਈ ਰੋਟੀ ਨਹੀਂ, ਜੇ ਕੱਲ ਨੂੰ ਕੋਈ ਬਲਿਆ ਬਲਿਆ ਤੇ
ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ
ਨਹੀਂ ਨਹੀਂ
ਮੈਨੂੰ ਨਹੀਂ ਲੱਗ।
ਅੱਜ ਦਾ ਆਪਣਾ ਬਲੌਗ ਹੈ ਜੀ, ਆਪਾਂ ਇਹ ਪਿੰਡ ਪਿੰਡ ਨਹੀਂ ਹੈ, ਪਿੰਡ ਥੋੜੀ ਬਸਤੀ ਆਪਣੀ ਦੂਰ ਪੈਂਦੀ ਆ, ਇਹ ਝੁੱਗੇ ਝੁੱਗੇ ਪੈਂਦੇ ਆ, ਇਹ ਯਾਨੀ ਕਿ ਚੱਕ ਜਮੀਤ ਸਿੰਘ ਚ ਪੈਂਦਾ ਆਪਣਾ ਪਿੰਡ ਇਹ ਆ। ਗੋਬਿੰਦਗੜ੍ਹ ਦਾ ਨਾਂ ਬਦਨਾਮ ਕੀਤਾ ਨਾਲ ਆਪਾਂ। ਬੱਬੂ ਇਧਰ ਆ, ਗੱਲ ਸੁਣ ਉਰੇ ਦਾ ਯਾਰ, ਉਰਾ ਗੱਲ ਸੁਣ ਲੈ, ਫਿਰ ਮੈਂ ਚਲਾ ਜੀ।
ਮੇਰੇ ਘਰ
ਇਧਰ ਆ, ਉਰੇ ਆ।
ਮੇਰਾ ਔਰ ਮੈਂ ਕੱਲ
ਸ਼ਰਮ ਨੂੰ ਕੀ ਇੱਥੇ ਕਿਹੜਾ ਆਪਾਂ, ਇਧਰ ਆ, ਆ ਜਾ ਉਰੇ ਦਾ ਆ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਜ਼ਰੂਰੀ। ਤੇ ਇਹ ਤੈਨੂੰ ਮੈਂ ਇਹ ਪੁੱਛਣਾ ਬੱਬੂ, ਆਪਣੇ ਪਿੰਡ ਦਾ ਛੱਪੜ ਏ ਹੈ, ਤੇ ਛੱਪੜ ਇੱਧਰ ਏ ਕਿ ਇੱਧਰ ਏ?
ਸਾਰਾ ਛੱਪੜ ਹੀ ਹੈ ਕਿ।
ਨਹੀਂ ਨਹੀਂ ਯਾਰ, ਇੱਧਰ ਤਾਂ ਕੋਈ ਆਹ ਚੀਜ਼ ਹੋਰ ਬਣਾਉਣੀ ਆਪਾਂ।
ਇੱਧਰ ਬਣਾਓ ਤਾਂ ਕੋਈ ਕੁਰਸੀ ਕਰਸੀ ਲਾਓ ਤਾਂ ਵਧੀਆ ਬਹਿਣ ਵਾਸਤੇ, ਕੁਰਸੀ ਲਾਣੇ ਬਹਿਣ ਵਾਸਤੇ ਵਧੀਆ।
ਹਾਂ, ਕਿਵੇਂ? ਅੱਛਾ, ਨਹੀਂ ਇਹ ਤਾਂ ਆਪਣਾ ਆਹ ਚੀਜ਼ ਤਾਂ ਆਪਾਂ ਬਣਾਉਣੀ ਆ, ਦੂਜਾ ਬਹਿਣ ਬੁਣ ਵਾਸਤੇ ਵਧੀਆ ਪ੍ਰੋ- ਜਗ੍ਹਾ ਬਣਾਉਣੀ, ਯਾਨੀ ਕਿ ਹੁਣ ਤਾਂ ਜੇ ਤਿਆਰੀ ਹੁੰਦੀ ਵੀ ਆ। ਛੱਪੜ ਦਾ ਹੈਗਾ ਆਪਣਾ ਇੱਧਰ, ਤੇ ਉਹ ਬੰਦੇ ਚਾਰ ਖੜੇ, ਉਹਨਾਂ ਕੋਲ ਚੱਲ ਚੱਲੀਏ।
ਛੱਪੜ ਵਿਖਾ ਦੇ। ਚਲਾ ਚਲੀਏ।
ਬੰਦੇ ਆ ਸਾਡੇ ਕੈਮਰੇ ਬਹੁਤ ਡਰਦੇ ਨੇ, ਉਹ ਦੋ ਤਾਂ ਲੰਘ ਇੱਧਰ ਨੂੰ ਤੇ ਦੋ ਚੱਲੇ ਆ ਇੱਧਰ ਨੂੰ। ਉਰਾ ਓਏ, ਉਰਾ, ਤੇਰੇ ਨਾਲ ਗੱਲ ਕਰਨੀ, ਮਸ਼ੀਨ ਪਰ ਲੱਗਣ ਬਾਰੇ ਪੁੱਛਣਾ ਤੈਨੂੰ।
ਇਹ
ਉਹ ਤਾਂ ਨਿਕਲ ਹੀ ਗਿਆ ਏ ਬੱਬੂ।
ਇਹ ਤਾਂ ਮੈਨੂੰ ਸਾਰਾ ਇਕੱਲੇ ਨੂੰ ਜੋ ਜੋ
ਹੈ ਬੱਬੂ, ਉਹ ਨਿਕਲ ਹੀ ਗਏ ਬੰਦੇ ਤੇਰੇ ਤੋਂ, ਉਹਨਾਂ ਕੋਲ ਚੱਲਦੇ ਆ। ਅੱਜ ਆਪਣੇ ਪਿੰਡ ਦੀ ਸੜਕ ਬਣਾਈ ਆ ਨਵੀਂ, ਟਾਈਲਾਂ ਟੂਲਾਂ ਲੱਗੀਆਂ।
ਆਹ ਹੱਡੀ
ਪਹਿਲੇ ਇੱਥੇ ਬਹੁਤ ਗੰਦ ਵੱਜਿਆ ਰਹਿੰਦਾ ਸੀ। ਕਿਵੇਂ, ਕਿੱਧਰੋਂ ਆਏ ਜੀ?
ਵਧੀਆ ਜੀ। ਅਸੀਂ
ਇਹ ਕੰਮ ਛੱਡੀ ਨਾ, ਬੜਾ
ਹਾਂ
ਚਿੜੀ ਲੈਣ ਗਏ ਸੀ।
ਔਖਾ ਮਿਲਦਾ ਹੈ।
ਹੈ, ਵਾਲ ਬੜੇ ਛੱਡੇ ਮੁੰਡੇ ਨੇ।
ਐਵੇਂ ਹੀ ਹੈ ਫਿਰ।
ਵਾਲ ਤਾਂ ਵਿਖਾ ਦੇ, ਵਾਲ ਮੂੰਹ ਦੇਖੀ ਮੜਾ ਯਾਰ ਤਾਂ ਹੁਣ ਯਾਰ ਅਸੀਂ ਖੜੇ ਆ।
ਤੂੰ ਗੱਲ ਸੁਣ, ਸਰਹੰਦ ਗਿਆ ਏ ਤੂੰ?
ਮੈਂ ਇੱਧਰ, ਤੂੰ ਮੇਰੇ ਕੋਲ ਇੰਟਰਵਿਊ ਲੈ ਇੱਧਰ।
ਆ ਤੂੰ ਦੱਸ ਕਿੱਥੇ ਗਏ ਸੀ ਤੁਸੀਂ?
ਅਸੀਂ ਗਏ ਸੀ ਬਾਈ ਦੁਕਾਨ ਤੇ ਆ ਚਿੜੀ ਲੈਣ।
ਅੱਛਾ, ਚਿੜੀ ਦਾ ਕਮਾਲ ਏ, ਇਹਨੂੰ ਕੀ ਕਰਨਾ ਜੇ?
ਹਾਂ, ਚਿੜੀ ਦੇ ਕਮਾਲ। ਇਹਨੂੰ ਯਾਰ ਠੰਡਾ ਦੇ ਦਿਨ ਟਾਈਮ ਪਾਸ ਹੋ ਜਾਂਦਾ ਹੈ, ਚਿੜੀ ਛਿੱਕਾ
ਇਹ ਹੀਟਰ ਹੈ,
ਨਹੀਂ ਤਾਂ ਹੈ।
ਖੇਡਣਾ ਹੁੰਦਾ ਹੈ।
ਇਹ ਸਰਦੀਆਂ ਦੇ ਹੀਟਰ ਹੈ।
ਬਾਕੀ ਸੀਜ਼ਨ ਹੈ ਕਿ ਕਿੱਥੇ ਕਿੱਥੇ ਲਾਇਆ ਤੂੰ?
ਮੱਕੀ ਵਾਲਾ ਕੱਢ ਨਹੀਂ ਸੀਗਾ ਤੇ ਅਸੀਂ ਉਹ ਫਿੰਗਰਾਂ ਹੀ ਨਹੀਂ ਅੱਗੇ ਜਿਹੜੀਆਂ ਲੰਮੀਆਂ ਲੰਮੀਆਂ ਲੱਗਦੀਆਂ ਹੁੰਦੀਆਂ।
ਹੂੰ। ਹੂੰ। ਖਾਣਾ ਤਾਂ ਖਾਣਾ ਇੱਕ ਦਸ ਤੱਕ ਸਾਲ ਬਾਅਦ ਲੈ ਲੈਂਗੇ।
ਇੱਧਰ ਮੇਰੀ ਤਾਂ ਗੱਲ ਮੇਰੀ ਤਾਂ ਪੂਰੀ ਹੁਣ ਗੱਲ ਹੈ, ਜਿਹੜੀ ਅੱਗੇ ਫਿੰਗਰਾਂ ਨੀ ਲੱਗਦੀਆਂ ਹੁੰਦੀਆਂ ਲੰਮੀਆਂ ਲੰਮੀਆਂ, ਉਹ ਫਿੰਗਰਾਂ ਲਾ ਕੇ ਅਸੀਂ ਮੰਨ ਲਾ ਦੋ ਹਜ਼ਾਰ ਰੁਪਏ ਕਿੱਲੇ ਦੇ ਹਿਸਾਬ ਤੇ ਪਾਲੀਆਂ ਜਿਹਾ ਲਾ ਅੱਸੀ ਨੱਬੇ ਕਿੱਲੇ ਥਾਂ ਵੱਢਤਾ।
ਹੈਂ? ਆਹੋ ਆਹੋ। ਹੂੰ। ਅੱਛਾ, ਠੀਕ ਹੈ।
ਉਦੋਂ ਬਾਅਦ ਉੱਥੇ ਝੋਨਾ ਵੱਢਤਾ ਡੇਢ ਕੁ ਸੌ ਕਿੱਲਾ।
ਹੂੰ। ਅੱਛਾ,
ਆਪਣਾ ਸੀਜ਼ਨ ਖਤਮ।
ਤੇ ਤੂੰ ਵੀ ਗੱਲ ਕਰ।
ਆਪਾਂ ਸਾਬਾ ਕਿਤਾਬਾ
ਤੇ ਆਪਣੇ ਇਹਦਾ ਦੂਜਾ ਹੁਣ ਅਗਾਂਹ ਕਿੱਥੇ ਲੱਗਣ ਦੀ ਤਿਆਰੀ ਹੈ ਤੇਰੀ?
ਅਗਾਂਹ ਇੱਕ ਤਾਂ ਵਿਸ਼ਾਲ ਮਸ਼ੀਨ ਵਾਲਾ ਕਹਿੰਦਾ ਪਿਆ ਉੱਧਰ ਹੀ ਗਿਆ ਛਨਵਾੜੇ ਛਿਵਨੀ ਜਾਮਣ ਪਾਣੀ।
ਅੱਛਾ, ਇੱਧਰ ਆ ਜਾ, ਤੂੰ ਕਲੈਰਿਟੀ ਨਹੀਂ ਆਉਣੀ ਸਹੀ। ਇੱਧਰ ਨੂੰ ਆ ਜਾ, ਇੱਧਰ ਨੂੰ।
ਉਹ ਨਾ
ਉਧਰ ਨੂੰ ਹੋ ਜਾ, ਕਲੈਰਿਟੀ ਨਹੀਂ ਆਉਂਦੀ।
ਐਚ ਡੀ ਹੈ।
ਤੇ ਤੈਨੂੰ ਇਹ ਪੁੱਛਣਾ ਵੀ ਕਿੰਨੇ ਕਿੱਲੇ ਵੱਢ ਕੇ ਆਇਆ ਤੂੰ ਐਤਕੀ ਵਿਸ਼ਾਲ ਮਸ਼ੀਨ ਤੇ ਹੀ?
ਨਹੀਂ ਨਹੀਂ, ਕਰਤਾਰ ਸੀ ਮੇਰੇ ਕੋਲ ਤਾਂ ਅਠਾਰਾਂ ਮਾਡਲ।
ਕਿੰਨੇ ਕਿੱਲੇ ਵੱਢੇ, ਕਿੰਨੇ ਵਿੱਘੇ ਜਾਂ ਕਿੰਨੇ ਕਿੱਲੇ ਵੱਢ ਆਇਆ ਟੋਟਲ?
ਚਾਰ ਸੌ ਵੀਘਾ ਦਾ ਵੱਢਿਆ ਸੀ ਮੈਂ ਸੋਇਆਬੀਨ ਦਾ, ਠੀਕ ਹੈ।
ਚਾਰ ਸੌ ਹੋ ਗਿਆ ਤੇਰਾ, ਠੀਕ ਹੈ।
ਉਹ ਤੋਂ ਬਾਅਦ ਚਲੇ ਗਏ ਅਸੀਂ ਮੱਕੀ ਵੱਢਣ। ਮੈਂ ਉਹਨੂੰ ਕਿਹਾ ਵੀ ਮੈਂ ਕਿ ਝੋਨਾ ਵੱਢ
ਵਿੱਚ ਮਸ਼ਹੂਰੀ ਆ ਗਈ,
ਮੱਕੀ ਕਿੰਨੀ ਵੱਢੀ?
ਲਈਏ।
ਵਿੱਚ ਮਸ਼ਹੂਰੀ ਆ ਗਈ।
ਮੱਕੀ ਕਿੰਨੀ ਵੱਢੀ?
ਮੇਰੀ ਗੱਲ ਤਾਂ ਹੁਣ ਮੈਂ ਉਹਨੂੰ ਬਾਈ ਨੂੰ ਕਿਹਾ ਸੀ, ਮੈਂ ਕਿਹਾ ਆਪਾਂ ਵੱਢਦੇ ਹਾਂ ਝੋਨਾ ਦੂਜਾ ਟਾਰਸੀ ਸੀ, ਠੀਕ ਹੈ।
ਹੂੰ
ਉਹ ਮੰਨੀ ਨਹੀਂ ਮੇਰੀ ਉਹਨੇ ਗੱਲ ਹੈ। ਤੇ ਉਹ ਤੋਂ ਬਾਅਦ ਅਸੀਂ
ਤੁਸੀਂ ਤਾਂ ਭੱਜ ਗਏ, ਬੰਦਾ ਆ ਹੀ ਗਿਆ ਇੱਕ
ਉਹ ਪੁੱਛ ਹੈਗੀ ਕੋਨੀ
ਫਿਰ।
ਉਹ ਤੋਂ ਬਾਅਦ ਮੱਕੀ 'ਚ ਚਲੇ ਗਏ।
ਹਾਂ, ਮੱਕੀ ਕਿੰਨੀ ਵੱਢੀ?
ਮੱਕੀ 'ਚ ਜੁਗਾੜ ਜੁਗਾੜ ਲਾਇਆ, ਥ੍ਰੈਸ਼ਰ ਬਦਲਿਆ। ਮੱਕੀ ਨੱਬੇ ਕਿੱਲੇ ਸਿੰਪਲ ਗਟਰ ਤੇ, ਕਿੱਲੇ ਕਿੱਲੇ ਸਿੰਪਲ ਗਟਰ ਤੇ ਵੀ ਉਹੀ ਤੇ।
ਨੱਬੇ ਵਿੱਘੇ ਕੇ ਕੱਲੇ ਕਿੱਲੇ? ਕਿੱਲੇ ਹੋ ਗਏ ਨੱਬੇ। ਇਹ ਤੇਰੇ ਹੋ ਗਿਆ ਯਾਨੀ ਕਿ ਇੱਕ ਸੌ ਅੱਸੀ ਵਿੱਘੇ ਹੋ ਗਿਆ, ਚਾਰ ਸੌ ਤੇ ਵੀਹ ਕੱਢ ਛੇ ਸੌ ਵਿੱਘਾ ਹੋ ਗਿਆ ਤੇਰਾ ਟੋਟਲ।
ਹਾਂ, ਤੇ ਡੇਢ ਸੌ ਕਿੱਲਾ ਝੋਨਾ ਵੱਢਿਆ ਸੀ ਟੁੱਟ ਭੱਜ।
ਹੂੰ
ਅੱਛਾ, ਡੇਢ ਤਿੰਨ ਸੌ ਵਿੱਘਾ ਹੋ ਗਿਆ।
ਹਾਂ,
ਹੂੰ
ਕਿੰਨਾ ਆਹੋ, ਛੇ ਤੇ ਨੌ, ਨੌ ਸੌ ਵਿੱਘਾ ਤੇਰਾ ਹੋ ਗਿਆ ਟੋਟਲ।
ਟੋਟਲ ਕੰਮ ਹੋ ਗਿਆ ਚਾਰ, ਹਾਂ ਚਾਰ ਸੌ ਕਿੱਲੇ ਦਾ ਆਈਡੀਆ ਲਾਇਆ ਸੀ ਮੈਂ।
ਹੂੰ, ਨਾਲੇ ਵੀਡੀਓ ਬਣਾਈ ਜਾਂਦੇ, ਨਾਲੇ ਵੀਡੀਓ ਬਣਾਈ ਜਾਂਦੀ ਵੇ।
ਤੇ ਕਿੰਨੇ ਪੈਸੇ ਮਿਲੇ ਤਨਖਾਹ ਦੇ? ਦਸ।
ਤਨਖਾਹ ਦੇ ਯਾਰ ਮੈਂ ਬੰਦਾ ਲੈ ਕੇ ਗਿਆ, ਉਹ ਗੋਰੀ, ਉਹ ਟਾਣੀ ਵਾਲਾ।
ਕਿਹੜਾ ਗੋਰੀ? ਅੱਛਾ ਅੱਛਾ
ਹੂੰ
ਪੰਦਰਾਂ ਪੱਚੀ ਹਜ਼ਾਰ ਦੀ ਗੱਲ ਸੀ ਮੇਰੀ ਡੇਢ ਮਹੀਨੇ ਦੀ।
ਅੱਛਾ।
ਮੈਂ ਕਿਹਾ ਡੇਢ ਕੁ ਮਹੀਨਾ ਲੱਗੇਗਾ।
ਹੂੰ।
ਹੂੰ
ਉਹ ਬਿੱਲੇ ਨੂੰ ਪਤਾ ਕੀ ਕੀਤਾ, ਮਸ਼ੀਨ ਉਹਦੇ ਕੋਲ ਚੱਲਦੀ ਨਹੀਂ ਸੀ। ਤਿੰਨ ਹਜ਼ਾਰ ਰੁਪਏ ਹੈ ਭਾਰੀ ਸੀ ਨਾ, ਤਾਂ ਨਹੀਂ ਚੱਲਦੀ ਸੀ, ਠੀਕ ਹੈ।
ਕਿਉਂ ਨਹੀਂ ਭਾਰੀ ਸੀ? ਭਾਰੀ ਸੀ ਮਸ਼ੀਨ? ਅੱਛਾ।
ਹੂੰ ਭਾਰੀ ਮਸ਼ੀਨ।
ਤੇ ਦਸ ਹਜ਼ਾਰ ਰੁਪਇਆ ਲੈ ਕੇ ਕਹਿੰਦਾ ਮੈਂ ਤਾਂ ਪਿੰਡ ਹੀ ਆਣਾ।
ਹੂੰ।
ਮੈਂ ਕਿਹਾ ਚਲਾ ਆ ਬਾਈ। ਉਹ ਤੋਂ ਬਾਅਦ ਉਸ ਬੰਦਾ ਰੱਖ ਲਿਆ ਮੈਂ ਲੋਕ ਇਕੱਲੇ ਨਹੀਂ ਚਲਾਈ।
ਇਹ ਤਾਂ ਹੈ, ਹਾਂ ਵੀ ਇਕੱਲੇ ਨੇ ਜਾਣ ਕੇ ਤੂੰ ਚਲਾਈ ਹੈ। ਛੱਤੀਸਗੜ੍ਹ ਲਾਇਆ ਸੀ?
ਹਾਂ, ਚਾਲੀ ਚਾਲੀ ਦਾ ਰੇਟ ਲਿਆ ਮੈਂ।
ਛੱਤੀਸਗੜ੍ਹ
ਛੱਤੀਗੜ੍ਹ ਨਹੀਂ ਗਿਆ ਮੈਂ, ਮੈਂ ਕਿਹਾ ਸੀ ਛਨਵਾੜੇ ਹੀ, ਸ਼ਿਵਨੀ ਜ਼ਿਲ੍ਹੇ 'ਚ।
ਕਿੱਥੇ ਸੀ? ਅੱਛਾ, ਪੈਸੇ ਮਿਲ ਗਏ ਉੱਥੋਂ ਸਾਰੇ?
ਆਪਾਂ ਲੈ ਆਂਦੇ ਸਾਰੇ ਵੀ ਪੂਰੇ।
ਪੂਰੇ ਦੇ ਤੇ ਉਹਨਾਂ ਨੇ? ਤੇ ਬੰਦਾ ਤਾਂ ਨਹੀਂ ਯਾਰ ਬਹੁਤ ਇਹਦੇ ਮਿਲਿਆ ਜਿਹਨੇ ਤੈਨੂੰ ਪੈਸੇ ਪੂਰੇ ਦੇ।
ਬੰਦਾ ਚੰਗਾ ਮਿਲ ਗਿਆ, ਸਰਪੰਚ ਹੈ ਯਾਰ।
ਪੈਸੇ ਦੇ ਕੇ ਤੈਨੂੰ ਤੋਰਿਆ ਕਿ ਬਾਅਦ ਚ ਖਾਤੇ ਪਾਏ ਸੀ?
ਖਾਤੇ ਪਾਏ ਸੀ ਪਹਿਲਾਂ, ਪਹਿਲਾਂ ਪਾਏ ਨੇ ਅਸੀਂ, ਠੀਕ ਹੈ।
ਪਹਿਲਾਂ ਪਵਾ ਲਏ ਸੀ। ਇਹ ਤਾਂ ਉਦੋਂ ਵੀ ਬੰਦਾ ਚੰਗਾ ਯਾਰ ਜਿਹਨੇ ਪਹਿਲਾਂ ਪਾ ਤੇ ਤੇਰੇ।
ਦੋ ਦਿਨ ਪਹਿਲਾਂ ਪਾ ਲਏ ਨੇ। ਮੈਂ ਕਿਹਾ ਬਾਈ ਆਪਾਂ
ਬਾਕੀ ਜੇ ਆਪਾਂ ਹੁਣ ਹੋਰ ਬੰਦੇ
ਓਏ
ਜਾਣਾ।
ਕੋਲ ਲੈਣਾ ਇੰਟਰਵਿਊ।
ਵੇ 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 ਮਣੀ ਵੇ
ਫਿਰ ਅਗਾਂਹ ਗੱਲ ਹੋ ਗਈ
ਹਾਂ।
ਹੁਣ।
ਇੱਧਰ, ਅਗਾਂਹ ਗੱਲ ਹੋ ਗਈ ਛੱਤੀਗੜ੍ਹ ਦੀ।
ਹੂੰ।
ਚਾਲੀ ਚਾਲੀ ਚ ਗੱਲ ਸੀ ਅਗਲੇ ਬੰਦੇ ਦੀ। ਉਹ ਆਂਦਾ ਤੂੰ ਆਇਆ ਯਾਰ, ਤੂੰ ਬੰਦਾ ਚੰਗਾ ਲੱਗਣਾ ਮੈਨੂੰ।
ਅੱਛਾ। ਹੂੰ ਹੂੰ।
ਮੈਂ ਕਿਹਾ ਪੰਦਰਾਂ ਦਿਨ ਪੰਦਰਾਂ ਹਜ਼ਾਰ ਲੈਣਾ ਮੈਂ।
ਅੱਛਾ।
ਤੇ ਪੰਦਰਾਂ ਦਿਨਾਂ ਇਹ ਗੱਲ ਸੀ, ਮੀਂਹ ਮੂੰਹ ਪੈ ਕੇ ਪੈ ਚੋ ਅਸੀਂ ਤੰਗ ਹੋ ਗਏ।
ਹਾਂ।
ਮੈਂ ਕਿਹਾ ਬਾਈ ਮਹੀਨਾ ਫਸ ਗਿਆ ਤਾਂ ਉਹਨੇ ਪਤਾ ਹੀ ਪੈਸੇ ਲੈ ਲਏ।
ਅੱਛਾ, ਪੰਦਰਾਂ ਹਜ਼ਾਰ ਮਹੀਨਾ ਲਾਣਾ ਪੈ ਗਿਆ ਫਿਰ ਫਾਲਤੂ।
ਅਸੀਂ ਮੱਕੀ ਦਾ ਸੀਜ਼ਨ ਤੇ ਉਹ ਮਸ਼ੀਨ ਤੇ ਅਸੀਂ ਵਿਸ਼ਾਲ ਨਵੀਂ ਸੀ, ਦੂਜਾ ਸੀਜ਼ਨ ਮੰਨ ਲਓ ਚੱਲਦੀ ਪਈ ਸੀ, ਕਣਕਾਂ ਚਾਹੀ ਸੀ।
ਅੱਛਾ। ਹੂੰ ਹੂੰ। ਹੁਣ ਅੱਗੇ ਉਹ ਅੱਗੇ ਤੇਰੇ ਲੱਗਣ ਬਾਰੇ?
ਉਹ ਮੈਂ ਨਾ ਉਹ ਅਸੀਂ ਆ ਗਏ ਘਰੇ ਦੋਨੇ।
ਹੂੰ।
ਉਹ ਤੋਂ ਬਾਅਦ ਪੰਜਾਂ ਦਿਨਾਂ ਦਾ ਕੰਮ ਰਹਿ ਗਿਆ ਏਜੰਟਾਂ ਦਾ, ਮੈਂ ਪੈਸੇ ਨਹੀਂ ਦੇਣੇ, ਕੰਮ ਵਿਹਲਾ ਕਰੋ ਪਿੰਡ, ਠੀਕ ਹੈ।
ਅੱਛਾ। ਹੂੰ, ਇਹ ਤਾਂ ਹੈ। ਹਾਂ।
ਤੇ ਮਾਲਕ ਨਾਲ ਗੱਲ ਹੋ ਗਈ ਮੇਰੀ, ਆਂਦਾ ਅਠਾਰਾਂ ਹਜ਼ਾਰ ਰੁਪਇਆ ਰੁਕਾ ਖੜਾ, ਛੇ ਸੱਤ ਹਜ਼ਾਰ ਰੁਪਇਆ ਮੈਂ ਪਹਿਲਾਂ ਲੈ ਲਿਆ ਸੀ।
ਹੂੰ। ਅੱਛਾ, ਫਿਰ ਤਾਂ ਤੂੰ ਬੰਦਾ ਯਾਰ ਸ਼ੈਤਾਨ, ਤੈਨੂੰ ਤੇਰੇ ਅੱਗੇ ਪੈਸੇ ਵਿੱਚ ਮਾਰੇ ਵੀ ਹੋਏ ਨੇ ਇੱਕ ਦੋ ਜਗ੍ਹਾ ਤੇ ਹਨਾ, ਇਹਦੇ ਕਰਕੇ ਤੂੰ ਪਹਿਲਾਂ ਲੈ ਲੈਣ ਵਾਲਾ।
ਫਿਰ ਮੈਂ ਚਲਾ ਗਿਆ, ਚੜ ਗਿਆ ਮੈਂ ਕਿੱਥੇ, ਮੈਂ ਪਹਿਲੇ ਲੈ ਲੈਣਾ ਨਾ, ਇੰਨਾ ਖਾ ਆਪਣੇ ਬੇਲੀਆਂ ਨੇ, ਟੰਡੀਆਂ ਵਾਲਿਆਂ ਨੇ, ਠੀਕ ਹੈ, ਪਹਿਲੇ ਹੀ ਲੈ ਲਓ।
ਕਿੰਨਾ ਨੇ? ਅੱਛਾ, ਇਹ ਤਾਂ ਹੈ। ਹਾਂ, ਸਹੀ ਗੱਲ ਹੈ।
ਤੇ ਫਿਰ ਮੈਂ ਗਿਆ ਚਲਾ, ਪੰਜ ਦਿਨ ਮਸ਼ੀਨ ਚਲਾਈ, ਪੈਡੀ ਸਭ ਟੁੱਟ ਗਈ, ਚਾਰ ਸੌ ਸੱਠ ਸੀ ਉਹ ਪਾਈ, ਤੇ ਗਿੱਲੇ ਥਾਂ ਹੀ ਕਲੱਚ ਪਲੇਟ ਖੋਲਣੀ ਪਈ,
ਹੂੰ। ਆਹੋ।
ਠੀਕ ਕੋਨੀ।
ਟੂਲ ਟੂਲ ਲਵਾ ਕੇ
ਕੰਮ ਜਾਣੀ ਕਿ ਵਾਹ ਵਾਹ ਬਣ ਗਿਆ ਤੇ ਜਾਣੀ ਕਿ ਹੁਣ ਤੂੰ ਫੋਰਮੈਨ ਹੀ ਜਾਣਾ ਨਾ ਕਿ ਡਰਾਈਵਰ ਕਿ ਹੈਲਪਰ ਹੀ ਤੇ ਸਹੀ ਦੱਸੀ, ਝੂਠ ਨਾ ਮਾਰੀ।
ਪੰਜ ਦਿਨ ਮਸ਼ੀਨ ਚਲਾਈ। ਆਪਾਂ ਫੋਰਮੈਨ ਤੇ
ਕਿਸੇ ਬੰਦੇ ਨਾਲ ਕਈ ਸ਼ੌਕੀਨ ਹੁੰਦਾ ਲਵਾਂ ਲੂਣ ਬਾਰੇ, ਉਹਨੂੰ ਫਿਰ ਦੱਸ ਦਾਂਗਾ ਨਾ ਵੀ ਬੰਦਾ ਹੈਗਾ ਕਿ ਬਹੁਤ ਫੋਨ ਆਉਂਦੇ ਆਪਾਂ ਨੂੰ ਵੀ ਡਰਾਈਵਰ ਚਾਹੀਦਾ।
ਹੂੰ ਤੈਨੂੰ ਮੈਂ ਗੱਲ ਦੱਸਦਾ,
ਤੂੰ ਡਰਾਈਵਰ ਕਰਨਾ ਕਿ ਫੋਰਮੈਨ ਹੀ ਕਿ ਹੈਲਪਰ ਹੀ?
ਆਪਾਂ ਸੱਤਰ ਪਰਸੈਂਟ ਫੋਰਮੈਨ ਹੀ ਕਰੀਦਾ ਤੇ ਵੀਹ ਪੱਚੀ ਪਰਸੈਂਟ ਆਪਾਂ ਡਰਾਈਵਰ ਕੋਲ ਕੰਮ ਲੈ ਲਈਦਾ।
ਅੱਛਾ, ਚਲਾਉਂਦਾ ਮਸ਼ੀਨ? ਅੱਛਾ ਅੱਛਾ, ਜਾਣੀ ਕਿ ਤੇਰੇ ਨਾਲ ਇੱਕ ਡਰਾਈਵਰ ਜਾਂਦਾ ਹੈ, ਹੈਲਪਰ ਨਹੀਂ ਡਰਾਈਵਰ ਜਾਂਦਾ ਹੈ, ਦੋਵੇਂ ਫਸਟ ਫਸਟ ਡਰਾਈਵਰ ਜਾਂਦੇ ਜੀ।
ਇੱਕ ਆਪਾਂ ਡਰਾਈਵਰ ਜਾਂਦਾ ਪੱਚੀ ਪੱਚੀ ਪਰਸੈਂਟ ਫਾਸਟ ਡਰਾਈਵਰ ਅਸੀਂ ਨਵੀਆਂ ਮਸ਼ੀਨਾਂ ਤੇ
ਠੀਕ ਹੈ, ਚਲੋ ਚਲੋ ਬਹੁਤ ਵਧੀਆ। ਨਵੀਂ ਮਸ਼ੀਨ ਦਾ ਫਸਟ ਡਰਾਈਵਰ ਦੀ ਲੋੜ ਹੀ ਨਹੀਂ ਪੈਂਦੀ, ਉਹ ਤਾਂ ਹੈਲਪਰ ਹੀ ਚਲਾਈ ਫਿਰਦੇ ਹੁੰਦੇ ਆ।
ਬਸ ਉਹ ਚਲਾਈ ਤਾਂ ਫਿਰਦੇ ਹੁੰਦੇ ਨੇ।
ਹੂੰ, ਬਾਕੀ ਤਾਂ ਮੁੱਛਾਂ ਲੈ ਗਿਆ ਬੰਦਾ ਆਪਣੀ ਬਣਾਉਟੀ ਲਿਆ ਇੱਕ ਅਸਲੀ ਨੇ ਇਹਦੇ ਕੋਲ। ਉਹਦਾ ਗੱਲ ਤਾਂ ਸੁਣ।
ਚਲੋ ਮੈਂ ਹੋ ਗਿਆ ਲੇਟ, ਚੰਗਾ ਬਾਈ, ਮਿਲਾਂਗੇ ਅਗਲੀ ਵੀਡੀਓ 'ਚ।
ਚੰਗਾ ਵੀ। ਹੂੰ, ਠੀਕ ਹੈ। ਹੁਣ ਜਾ ਹੋ ਰਿਹਾ ਇੱਧਰ, ਗੱਲ ਤਾਂ ਹੁਣ ਲਾ। ਉਹ ਦਾਤਰੀ ਦੇ ਉਹਨਾਂ ਦੀ ਕੋਈ ਨਹੀਂ, ਉਹ ਜੇ ਲਿਆ
ਕਿੰਨਾ ਦੀ? ਉਹ ਦੇ ਆਇਆ ਕਦੋਂ ਕੋਈ
ਤੋ ਲਾਮਾ ਦਿੱਤੀ ਉਹਨਾਂ ਦੇ, ਦਾਤਰੀ ਸਾਡੇ ਕੋਲ ਲੈ ਕੇ ਦੇ ਕੇ ਨਹੀਂ ਗਿਆ।
ਦਾਤਰੀ ਆਪਾਂ ਇੱਕ ਵਾਰੀ ਲਾਈ ਕਦੋਂ ਮੋੜੀ ਕਿਸੇ ਦੀ, ਇੱਕ ਵਾਰੀ ਲਾਈ ਕਦੋਂ ਮੋੜੀ।
ਇੱਧਰੋਂ ਮੜਾ ਆ। ਹਾਂ, ਉਹ ਭੱਜ ਗਿਆ ਜੈ ਹੋਰੀਆ। ਕਿਹੜੇ ਲੱਖੀ ਕੋਲ ਹੈ? ਸਿਰ ਤਾਂ ਹੀ ਕਰ ਲੈਂਦੇ ਨਾ, ਮੈਂ ਕੋਈ ਪਿਸਤੌਲ ਫਸਤੌਲ ਕਹਿੰਦਾ ਗੋਲੀ ਮਾਰਦਾ ਹੀ ਕਰ ਲੈਂਦੇ ਇੱਕ ਵਾਰੀ ਮੋਬਾਈਲ ਵੇਖ ਕੇ ਹੀ। ਉਂਝ ਵੀ ਇਹਦੇ ਕੋਲ ਮੋਬਾਈਲ ਹੋਊਗਾ। ਹੈਂ, ਹਾਂ, ਔਰ ਤੂੰ ਜਾਣਾ ਹੈ ਕਿ ਤੂੰ ਵੀ ਮਸ਼ੀਨ ਤੇ ਲੱਖੀ ਨਾਲ ਜਾਣਾ ਜਿਹੜਾ ਹੁਣ ਗੱਲਾਂ ਕਰਦਾ ਕਿ ਮੇਰੇ ਨਾਲ ਜਾਣਾ?
ਕਿੰਦੇ ਕੋਲ ਆ? ਮੋਬਾਈਲ ਤਾਂ ਕੋਈ ਨਹੀਂ ਭਰਾ ਨੰਗ ਮੋਬਾਈਲ ਕੋਈ ਚੱਲਾਂਗਾ। ਨਹੀਂ, ਮੈਂ ਕਿ ਮੈਂ ਕੱਲੇ ਨੇੜੇ ਨੇ ਰਵਾਂਗਾ।
ਮੇਰੇ ਨਾਲ ਹੈ, ਲੋਕਲ ਲਵਾ ਦੇ ਫਿਰ ਇੱਥੇ ਹੀ।
ਹਾਂ, ਇਹ ਨਹੀਂ ਇੱਥੇ ਨੇ ਨੇੜੇ ਨੇ ਲਵਾ ਦਾਂ।
ਬਾਹਰ ਚਲਾ ਜਾਏਗਾ
ਬਾਹਰ ਇੱਕ ਹਜ਼ਾਰ ਰੁਕ ਜਾਵਾਂਗਾ।
ਇਹ ਕਿਸੇ ਰੋਕ ਕੇ ਫਿਰ ਰੋਟੀ ਪਕਾਉਣ ਵਾਲਾ ਆਉਂਦਾ ਨਹੀਂ।
ਰੋਟੀ ਪਕਾ ਲਈ ਦਾ, ਪਕਾਉਣ ਨੂੰ ਵਾਲ ਨਹੀਂ ਆ।
ਲੀੜ ਤੋਂ ਦਾ ਬਸ।
ਹਾਂ, ਲੀੜੇ ਤਾਂ ਆਪਦੇ ਧੋਵੇਗਾ ਮਹਾ, ਉੱਥੇ ਪਾਣੀ ਰਾਜਸਥਾਨ 'ਚ ਲੱਭਦਾ ਨਹੀਂ, ਇੱਕ ਬਾਲਟੀ ਨਾਲ ਹੀ ਸਾਰੇ ਧੋਣੇ ਪੈਂਦੇ ਜਿੰਨੇ ਹੁੰਦੇ ਆ।
ਇਹ ਤਾਂ
ਘਰੇ ਆ ਗਏ ਨਾ ਕਿ ਮੈਂ ਫੋਰਮੈਨ ਆ।
ਇੱਕ ਬਾਲਟੀ
ਹਾਂ ਹੂੰ
ਘਰੇ ਆ ਗਏ ਨਾ ਕਿ ਮੈਂ
ਪਿੰਡ ਛੱਡ
ਆ
ਫੋਰਮੈਨ ਆ।
ਨਾ।
ਘਰੇ ਸਿੱਧੀ ਗੱਲ ਦੱਸੀ, ਮੈਂ ਰੋਟੀਆਂ ਪਕਾਈਆਂ ਨੇ, ਆਟਾ ਗੁੰਨਿਆ ਤੇ ਲੀੜੇ ਧੋਤੇ।
ਬਾਕੀ ਦਿਨ ਆਪਾਂ ਡਰਾਈਵਰ ਬਣਾ ਲੇਗਾ ਦੋ ਸੀਨਾਂ 'ਚ, ਠੀਕ ਹੈ?
ਉਹ ਇੱਕ ਹੋਰ ਆ ਗਿਆ ਡਰਾਈਵਰ, ਇਧਰ ਆ ਗਿਆ,
ਹਾਂ, ਦੋ ਸੀਨਾਂ 'ਚ। ਇੱਧਰ ਬਾਕੀ ਬੰਦੇ ਨਵੇਂ ਨਵੇਂ ਆ ਰਹੇ ਆ।
ਇਧਰ ਆ ਗਿਆ ਇੱਕ ਹੋਰ ਹੋਰ ਮਨ
ਅਸੀਂ ਪਹਿਲਾਂ ਗੱਲ ਕਰ ਰਹੇ ਛੱਪੜ ਦੀ ਵੀ ਛੱਪੜ ਆਪਣੇ ਕਦੋਂ ਸੁਧਾਰ ਹੋਣਾ।
ਹਾਂ,
ਹਾਂ, ਬਸ ਹੀ ਹੋ ਗਈ, ਪਹਿਲਾਂ ਬੜਾ ਰੌਲਾ ਪਾਈ, ਇਹ ਚੁੱਪ ਸ਼ਾਂਤੀ ਹੋ ਗਿਆ।
ਇਹ ਕੰਮ ਛੱਡੀ ਨਾ ਲੱਭਦਾ, ਇਹ ਕੰਮ ਛੱਡੀ ਨਾ ਲੱਭਦਾ ਨਹੀਂ ਵੀਡੀਓ ਵਾਲਾ।
ਹਾਂ,
ਓਏ ਇਹ ਕੰਮ
ਆਪਣੇ ਪਿੰਡ 'ਚ ਵੀ ਡਰਾਈਵਰ ਬਹੁਤ ਨੇ ਇੱਥੇ। ਇੱਕ ਡਰਾਈਵਰ ਉਹ ਆਉਂਦਾ ਪਿਆ ਇੱਧਰ ਕੰਬਲ ਕਰਕੇ, ਇੱਕ ਆ ਹੈਗਾ ਤੇ ਇੱਕ ਆ ਨਵਾਂ ਹੋਰ ਤਿਆਰ ਕਰਨਾ ਆਪਾਂ। ਬਾਕੀ ਮੁੰਡਾ ਇੱਕ ਪਹਿਲੋਂ ਗੱਲ ਕਰ ਕਰਕੇ ਗਿਆ, ਉਹਨੇ ਵੀ ਆਪਣੇ ਕੋਲ ਵੱਲ ਸਿੱਖਿਆ। ਜੈ ਸੂਰਿਆ ਨੇ, ਜੈ ਸੂਰਿਆ ਆਏ, ਉਰੇ ਆ, ਉਰੇ ਆ, ਗੱਲ ਸੁਣ, ਤੇਰੇ ਕੋਲ ਗੱਲ ਬਾਪੂ ਨਹੀਂ ਜਾਣਾ ਹੀ ਨਹੀਂ ਬਾਹਰ। ਆਇਆ ਜਲਦੀ ਆ ਜਾ।
ਇਵੇਂ ਗੱਲ ਟੁੱਟ ਗਈ
ਉਹ ਨਹੀਂ ਟੁੱਟਦੀ ਨਹੀਂ। ਕੀ ਹੋਇਆ ਕੀ ਇਹ?
ਨਾ, ਮੈਂ ਨਹੀਂ ਦੱਸਦਾ,
ਓ ਯਾਰ ਵਿਸ਼ਾਲ ਮਸ਼ੀਨ ਸੀ ਹੈ। ਚਲ ਵਿਸ਼ਾਲ ਨਹੀਂ, ਚਲ ਹੋਰ ਹੀ ਕੋਈ ਗਈ ਸੀ। ਕਲੱਚ ਪਲੇਟ ਦਾ ਕੀ ਚੱਕਰ ਸੀ? ਹੈ ਦੱਸ ਦੇ ਫਿਰ ਕੀ ਹੈ ਮੈਨੂੰ, ਕਲੱਚ ਪਲੇਟ ਕਿਹੜੀ ਸੀ, ਕੀ ਕਾਰਨ ਕੀ?
ਜ਼ਰੂਰੀ ਪੁੱਛਣਾ ਹੀ ਨਹੀਂ ਬਾਈ। ਨਵੀਂ ਮਸ਼ੀਨ ਸੀ ਵਿਸ਼ਾਲ ਹੈ,
ਅੱਛਾ, ਇਧਰਲੇ ਪਾਸੇ ਆ ਜਾ ਮਾੜਾ, ਕਲੈਰਿਟੀ ਨਹੀਂ ਆਉਂਦੀ।
ਆ ਮੈਂਬਰ ਆ ਗਿਆ, ਮੈਂਬਰ ਆ ਪਿੰਡ ਦਾ ਮੈਂਬਰ ਉਧਰ ਤੇ ਮੈਂਬਰ ਆ ਗਿਆ।
ਇਹ ਜੀ ਆਪਾਂ ਨੂੰ ਦੱਸਣ ਲੱਗਾ ਵੀ ਕੰਪੈਨ ਹੀ ਕੋਈ ਉਹਦੇ ਕੋਈ ਕਲੱਚ ਪਲੇਟ।
ਵਿਸ਼ਾਲ ਮਸ਼ੀਨ ਬਾਰੇ, ਵਿਸ਼ਾਲ ਬਾਰੇ ਸਿੱਧਾ ਨਾਲ ਹੈ ਤੂੰ।
ਅੱਛਾ, ਵਿਸ਼ਾਲ ਹੀ, ਚਲੋ ਉਹ।
ਹਾਂ ਬਾਈ, ਵਿਸ਼ਾਲ ਮਸ਼ੀਨ ਸੀਗੀ, ਠੀਕ ਹੈ, ਉਹ ਨਵੀਂ ਨਿਕਲੀ ਸੀ, ਦੂਜਾ ਸ਼ਿਵਨੀ ਤੋਂ, ਸ਼ਿਵਨੀ ਤੋਂ ਛਨਵਾੜੇ ਤੱਕ ਗਈ, ਜੋ ਮਾਲਕ ਸੀ ਉਹਦਾ।
ਅੱਛਾ, ਹੂੰ, ਅੱਛਾ। ਨਹੀਂ, ਨਵੀਂ ਤਾਂ ਪੰਜਾਬ ਚ ਗਈ ਹੋਣੀ ਆ।
ਨਹੀਂ ਨਹੀਂ, ਉੱਥੇ ਮੰਨ ਲਓ ਬੁੱਕ ਹੋ ਗਈ ਸੀ ਨਾ।
ਉਹ ਛੱਪੜ ਜਾਏ।
ਵੀ ਉਹ ਇੱਥੋਂ ਗਈ, ਉੱਥੇ ਗਈ ਆ ਨਾ?
ਹਾਂ, ਸ਼ਿਵਨੀ ਸ਼ਿਵਨੀ ਤੋਂ ਬੰਦਿਆਂ ਨੇ ਮਸ਼ੀਨ ਫੜੀ ਨਵੀਂ, ਮੇਰੇ ਨਾਲ ਗਏ ਸੀ।
ਅੱਛਾ। ਹੂੰ।
ਰੇਟ ਦੀ ਗੱਲ ਕੀ ਸੀ, ਪਝੱਤਰ ਪਝੱਤਰ ਦੀ, ਦੋ ਤਿੰਨ ਬੰਦੇ ਸੀਗੇ।
ਅੱਛਾ, ਤਿੰਨ ਬੰਦੇ, ਡਰਾਈਵਰ ਵੀ ਸੀਗੇ ਇਕੱਲੇ?
ਠੀਕ ਹੈ। ਹਾਂ, ਨਹੀਂ ਨਹੀਂ, ਫੋਰਮੈਨ, ਡਰਾਈਵਰ, ਹੈਲਪਰ।
ਅੱਛਾ।
ਠੀਕ ਹੈ। ਉਹ ਬੰਦੇ ਗਏ, ਕਣਕਾਂ ਦੀ ਗੱਲ ਏ,
ਘਬਰਾ ਨਾ, ਗੱਲ ਖੁੱਲ ਕੇ ਕਰ ਵੀਰੇ।
ਹੂੰ।
ਕਣਕਾਂ ਦੀ ਗੱਲ ਏ, ਠੀਕ ਹੈ ਜੀ।
ਅੱਛਾ।
ਤੇ ਉਦੋਂ ਬਾਅਦ ਨਾ ਰੋਡ ਤੇ ਮਸ਼ੀਨ ਗਈ, ਮਾਲਕ ਆਂਦਾ ਗਰੀਸ ਮਾਰੋ, ਆਂਦਾ ਗਰੀਸ ਕਰ ਲਈ ਇੱਕ ਵਾਰੀ ਹਾਰੀ ਮਸ਼ੀਨ।
ਹੂੰ। ਅੱਛਾ। ਕਿਹਨੂੰ, ਕਲੱਚ ਪਲੇਟ ਨੂੰ?
ਨਹੀਂ ਨਹੀਂ, ਹਾਰੀ ਮਸ਼ੀਨ ਨੂੰ।
ਅੱਛਾ, ਹਾਰੀ ਮਸ਼ੀਨ ਚੱਲੀ ਹੈ ਕਿ ਨਹੀਂ?
ਬਈ ਤੇਰੇ ਤਾਂ ਕੋਲ ਤਾਂ ਪਹਿਲਾਂ ਗਰੀਸ ਆਂਦਾ ਬੰਦਾ, ਪੰਜਾਬੀਆਂ ਨੇ ਹਵ ਲਾ ਲਿਆ, ਆਂਦਾ ਬੰਦਾ ਬੜਾ ਤੇਜ਼, ਉਹਨੇ ਨਾ ਗਰੀਸ ਮਰਵਾਤਾ ਹੈ, ਅਗਾਂਹ ਕੀ ਕਰੇਦਾ,
ਪਹਿਲਾਂ ਗਰੀਸ ਹੀ ਮਰਾਤਾ ਸੀ। ਹਾਂ। ਅੱਛਾ,
ਮੈਂ
ਪੈਸੇ ਪੈਸੇ ਲੈ ਕੇ
ਹਾਂ ਇਹ ਤਾਂ ਹੈ।
ਗਲੀ ਹਾਰੀ ਕਰ ਦੇਣੀ ਸੀ।
ਭੱਜ ਜਾਏ। ਉਹ ਬੰਦੇ ਗਏ ਸੀ ਇੱਧਰ ਲਾਗੇ ਦੀ ਆਪਣੇ ਚੌਕ ਦੇ।
ਅੱਛਾ। ਅੱਛਾ।
ਹਾਂ, ਮੈਂ ਮੈਂ ਹਰ ਗਲੀ ਕਰ ਦੇਣੀ
ਉਦੋਂ ਬਾਅਦ ਉਦੋਂ ਬਾਅਦ ਮੇਰਾ ਮੰਨ ਲਓ ਅਗਾਂ ਦੀ ਅਗਾਂਹ ਗੱਲਬਾਤ ਹੋ ਗਈ, ਮੈਂ ਪਹੁੰਚ ਗਿਆ ਮਸ਼ੀਨ ਤੇ।
ਇਹ ਯਾਰ ਬੰਦਾ ਗਲਤ ਗੱਲ, ਜਿਹੜੇ ਭੱਜ ਜਾਂਦੇ ਆ। ਉਹ ਮਸ਼ੀਨ ਤੇ ਤੂੰ ਪਹੁੰਚ ਗਿਆ ਫਿਰ?
ਠੀਕ ਹੈ। ਝੋਨੇ ਦਾ ਮੰਨ ਲਓ ਛੱਤੀਸਗੜ੍ਹ ਜੋ ਚੱਲਦਾ ਮੰਡਲਾ ਏਰੀਆ ਮੈਂ ਲਾਇਆ ਸੀ।
ਹੂੰ। ਹਾਂ ਹਾਂ। ਅੱਛਾ।
ਉਹ ਕਹਿੰਦਾ ਬਾਈ ਮੈਂ ਤਾਂ ਕਲੱਚ ਪਲੇਟਾਂ ਬਦਲਦਾ ਬਦਲਦਾ ਯੱਬ ਗਿਆ ਕਿ ਅੱਠ ਪਾਲੀਆਂ ਨੇ, ਮੈਨੂੰ ਨਿਹਾਰੀਆਂ ਕਲੱਚ ਪਲੇਟਾਂ ਵਿਖਾਈਆਂ।
ਹੂੰ ਅਹ, ਅੱਛਾ।
ਮੈਂ ਕਿਹਾ ਤੇਰਾਂ ਦੀ ਕਾਹਤੋਂ ਨਹੀਂ ਪੈਂਦੀ? ਉਹ ਕਹਿੰਦੇ ਇਹ ਰਗੜ ਰੁਗੜ ਕੇ ਸਭ ਕੁਝ ਕਰਕੇ ਦੇਖ ਲਿਆ, ਨਹੀਂ ਪਈ।
ਹੂੰ। ਵੀ ਉਹਨੂੰ ਪਹਿਲਾਂ ਜਿਹੜੀ ਪਹਿਲਾਂ ਬਦਲੀ ਉਹ ਤੇਰਾਂ ਦੀ ਆਈ ਸੀ ਸ਼ੁਰੂ ਤੋਂ?
ਪਹਿਲਾਂ ਤੇਰਾਂ ਦੀ ਦਿੰਦੇ ਆ ਕੰਪਨੀ ਵਾਲੇ, ਉਦੋਂ ਬਾਅਦ ਮੰਨ ਲਓ ਤੇਰਾਂ ਦੀ ਸੈਟਿੰਗ ਨਹੀਂ ਆਈ, ਤੇਰਾਂ ਦੀ ਸੈਟਿੰਗ ਨਹੀਂ ਆਈ ਤੇ ਉਦੋਂ ਬਾਅਦ ਕਹਿੰਦੇ ਬੜਾ ਦੁਖੀ ਆ ਯਾਰ ਮੈਂ ਤਾਂ ਬਾਈ।
ਹੂੰ। ਅੱਛਾ। ਹੂੰ।
ਆਂਦਾ ਤੂੰ ਬੰਦਾ ਚੰਗਾ ਲੱਗ ਲੱਗਿਆ ਮੈਨੂੰ ਕਿ ਕੰਮ ਕਾਰ ਵੱਲੋਂ ਦੂਜਾ ਮਨ ਨੂੰ ਛਾ ਗਿਆ।
ਅੱਛਾ, ਜਾਣੀ ਕਿ ਮਨ ਨੂੰ ਛਾ ਗਿਆ ਹੈਂ। ਹੂੰ। ਹਾਂ ਹਾਂ।
ਠੀਕ ਹੈ। ਉਹ ਤੋਂ ਬਾਅਦ ਕਹਿੰਦਾ ਕਲੱਚ ਪਲੇਟ, ਮੈਂ ਕਿਹਾ ਬੈਂਦਾ ਟੂਲ ਲੈਣ ਵਾਲਾ, ਕਿਨਾਰੀਆਂ ਤੇ ਕਲੱਚ ਪਲੇਟ ਚੱਲੀ।
ਹੂੰ। ਹੂੰ।
ਮੈਂ ਚਲਾਦਾ ਸੀ, ਆਪਾਂ ਪੜਾਕ ਦੇ ਨੇ ਕਹਿ ਦਿੰਦੇ ਸੀ।
ਅੱਛਾ, ਫਿਰ ਉਹਨੇ ਟੂਲ ਦਾ ਲਵਾਇਆ ਹੀ?
ਫੋਰਮੈਨ ਨੇ ਟੋਲ ਟੁਲ ਲਵਾ ਕੇ ਫਿੱਟ ਕੀਤੀ।
ਤੇਰਾਂ, ਫਿਰ ਤੇਰਾਂ ਚ ਪਾਈ?
ਨਹੀਂ ਨਹੀਂ, ਬਾਰਾਂ ਦੀ, ਤੇਰਾਂ ਦੀ ਤਾਂ ਫਿਰ ਕੰਪਰੈਸਰ ਪਲੇਟ ਸੈੱਟ ਪੈਣ ਵਾਲਾ ਸੀ।
ਨਹੀਂ, ਉਹਨੂੰ ਫਿਰ ਨਵੀਂ ਮਸ਼ੀਨ ਨੂੰ ਮੇਰੇ ਖਿਆਲ ਬਾਰਾਂ ਦੀ ਬਾਰਾਂ ਚ ਪਾ ਦਿੱਤੀ ਨੇ ਕੰਪਨੀ ਨੇ।
ਬਾਰਾਂ ਇੰਚ ਕੰਪਨੀ ਵਾਲੇ ਪਾ ਕੇ ਗਏ ਨੇ, ਉਹਨਾਂ ਕੋਲ ਨਹੀਂ ਫਿੱਟ ਹੋਈ ਤੇਰਾਂ ਵਾਲੀ, ਉਹਨਾਂ ਕੱਢ ਕੇ ਪਰੇ ਸੱਟੀ।
ਨਹੀਂ, ਜਿਹੜਾ ਜਿਹੜਾ ਜਿਹੜੇ ਤੇਰਾਂ ਦਾ ਫਰਾਈ ਉਹਨੇ ਬਾਰਾਂ ਕਿਉਂ ਪਾ ਗਏ ਨੇ? ਵੀ ਪਹਿਲੇ ਇਹਨਾਂ ਤੇ ਆਉਂਦੀ ਤੇਰਾਂ ਦੀ।
ਪਹਿਲਾਂ ਮੰਨ ਲਓ ਕੰਪਨੀ ਵਾਲੇ ਆਏ ਨਾ ਫਿੱਟ ਕਰਨਾ, ਕੰਪਨੀ ਵਾਲੇ ਤੇਰਾਂ ਦੀ ਸੱਟੀ, ਬਾਰਾਂ ਹੀ ਠੋਕਤੀ ਉਹਨਾਂ, ਮੰਨ ਲਓ ਚਲਾ ਦੀ ਇੱਕ ਇੱਕ ਦੋ ਸੀਨ ਚੱਲ ਗਈ,
ਅੱਛਾ। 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 ਜਾਣੀ ਕਿ ਕਲੱਚ ਪਲੇਟ ਪਿੱਛੇ ਉਹਨਾਂ ਦੇ ਮਸ਼ੀਨ ਨਹੀਂ ਚੱਲੀ।
ਮਸ਼ੀਨ ਨਹੀਂ ਚੱਲੀ ਪੂਰੀ ਸੈੱਟ।
ਫਿਰ ਕਰ ਦਿੱਤੀ, ਸੈੱਟ ਹੋ ਗਈ ਸੀ?
ਆਪਾਂ ਲਾ ਦੇ ਫਿਰ ਕਰਦਾ ਯਾਦ ਮਸ਼ੀਨ ਵੀ ਖਾ ਉਹ ਹੈਗੀ ਸੀ ਬਾਈ ਛਿਵਨੀ ਜਾਮਣ ਪਾਣੀ ਪਿੰਡ ਕੇਵਲਾਰੀ।
ਯਾਦ ਕਰਤਾ ਬੰਦੇ ਨੇ? ਅੱਛਾ, ਵਧੀਆ। ਕਿਹੜੇ ਏਰੀਏ 'ਚ ਸੀ? ਅੱਛਾ, ਠੀਕ ਹੈ। ਬੰਦਾ ਅ, ਮਾਲਕ ਤੈਨੂੰ ਫੋਨ ਕਰਦਾ ਅਜੇ ਵੀ?
ਮਾਲਕ ਆਂਦਾ ਆਂਦਾ ਦੋ ਬੰਦੇ ਲੈ ਪਝੱਤਰ ਪਝੱਤਰ ਲੈ ਲਈ।
ਅੱਛਾ, ਅਗਾਂਹ ਲਵਾਈ ਵੀ ਅਗਾਂਹ ਲਵਾਈ ਸੀਜ਼ਨ।
ਹੂੰ ਸੀਜ਼ਨ ਲਵਾਵੀਂ, ਪਰ ਮੇਰੀ ਹੋਰ ਬੰਦਿਆਂ ਨਾਲ ਗੱਲ ਹੈ, ਆਪਾਂ ਜਾਣਾ ਦੋ ਮਸ਼ੀਨਾਂ ਤੇ।
ਹੂੰ, ਹਾਂ ਇਹ ਤਾਂ ਹੈ। ਹੂੰ। ਬਾਕੀ ਇੱਧਰ ਸਾਡੀ ਟੀਮ ਆਈ ਹੈ ਬਾਹਰੋਂ, ਬਾਹਰੋਂ ਆਈ ਖੇਡਣ ਵਾਸਤੇ ਸਿਰੀ ਸ਼ਿਕਾਰ ਆਈ, ਇਹ ਆ ਨਹੀਂ ਰਹੀ। ਇਹਨਾਂ 'ਚ ਹੁਣ ਦੇਖਣਾ ਵੀ ਕਿਹੜਾ ਬੰਦਾ ਜਿੱਤੇਗਾ।
ਬੰਦ ਤਾਂ ਕਰ ਇੱਕ।